ਸਵੇਰੇ ਧਰਤੀ ਸੀ ਗਿਆਰਾਂ ਕੁ ਵਜੇ। ਹਜੇ ਇਹਨਾਂ ਨੂੰ ਪਾਣੀ ਪਿਲਾਉਣਾ ਵਾ। ਮੈਂ ਤਾਂ ਚੱਲੀ, ਮੈਨੂੰ ਤਾਂ ਡਰ ਲੱਗਦਾ, ਹਾਏ ਕਿੱਡਾ ਵੱਡਾ ਸੱਪ ਸੀਗਾ। ਹੋਰ ਇੱਧਰ ਵੀ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਜੀ। ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਜਿਹੜੇ ਆਪਾਂ ਪਿੱਛੇ ਲਾਈਆਂ ਸੀ ਤਾਰਾਂ ਹਨਾ ਗਾਂ ਲਈ, ਤੇ ਉਹ ਮੈਂ ਤਾਂ ਸੁਣਦੀ ਕੁਝ ਹੋਰ, ਫੇਰ ਵੜ ਗਈ ਪਿੱਛੇ। ਤੇ ਹੁਣ ਕੀ ਅਸੀਂ ਕੀ ਕੀਤਾ, ਉਹਨਾਂ ਟਾਹਣੀਆਂ ਵੱਢ ਕੇ ਲਿਆਂਤੀਆਂ ਨੇ। ਤੇ ਮੰਮੀ ਤਾਂ ਗਈ ਹੋਈ ਆ ਲੁਧਿਆਣੇ, ਤੇ ਮੈਂ ਹੁਣ ਗੋਹਾ ਖਿੱਚ ਰਹੀ ਸੀ ਸਾਰਾ, ਤੇ ਡੈਡੀ ਕਹਿੰਦਾ ਮੇਰੇ ਨਾਲ ਦਸ ਕੁ ਗੇੜੇ ਲਵਾ ਦੇ। ਤੇ ਉਹ ਕੰਡੇ ਸਾਰੇ ਖਿੱਚ ਕੇ ਲੈ ਕੇ ਉਹਨੇ ਟਿੱਕ ਟਿੱਕਰਾਂ ਕੀ ਕਹਿੰਦੇ ਆ, ਕੀ ਹੁੰਦੇ ਡੇਕਾਂ ਹਨਾ, ਕਿੱਕਰਾਂ ਕਿੱਕਰਾਂ। ਤੇ ਮੈਂ ਗੋਹਾ ਸਾਰਾ ਖਿੱਚਤਾ ਵਾ।
ਤੂੰ ਗਾਂਹ ਫਿਰ ਉੱਥੇ ਮੇਰੇ ਕੋਲੇ ਕਰੀ ਚੱਲੀ।
ਠੀਕ ਆ,
ਹੋ ਗਿਆ ਤਾਂ ਮੈਂ ਉੱਥੇ ਲਾਇਆ ਅੱਗ ਘਰ ਨੂੰ।
ਫਿਰ ਇਹਦੇ ਨਾਲ ਜਾ ਕੇ ਉਹ ਟਿਕੂਗੀ ਗਾਂ, ਤਾਂ ਹਟਦੀ ਨਹੀਂ। ਉਸ ਤਾਂ ਤਾਰਾਂ ਲਾਈਆਂ ਵਾ ਤਾਂ ਵੀ ਟੱਪ ਟੱਪ ਆਈ ਜਾਂਦੀ ਆ। ਤੇ ਹੁਣ ਡੈਡੀ ਉੱਧਰ ਵੱਢੀ ਜਾਂਦਾ ਵਾ, ਤੇ ਮੈਂ ਚੱਕ ਚੱਕ ਉੱਥੇ ਰੱਖੀ ਜਾਊਂਗੀ।
ਇੱਟਾਂ ਜਿੱਥੇ ਬੋਲੇ ਉੱਥੇ ਤਾਂ ਮੈਂ ਟਾਹਣੀ ਖਿੱਚ ਕੇ ਲਿਆਂਦੀ।
ਵੱਡਾ ਬਾਹਰ ਖੋਲ ਤਾ।
ਉਹਦੇ ਬਾਅਦ
ਲੋ ਵੀ ਹੁਣ ਆਉਣਗੀਆਂ ਕਿੱਕਰਾਂ ਕੰਡੇ ਵਾਲੀਆਂ। ਤੇ ਡੈਡੀ ਗਿਆ, ਉਹ ਉੱਥੇ ਗਿਆ ਵਾ, ਉਹ ਜਾ ਰਿਹਾ ਡੈਡੀ, ਤੇ ਉੱਥੋਂ ਸੌਰੀ ਉੱਥੋਂ ਲੈ ਕੇ ਆਊਗਾ ਡੈਡੀ ਕਿੱਕਰਾਂ ਵੱਢ ਕੇ। ਬਟ ਇਹਦੇ ਨਾਲ ਇੱਕ ਚੀਜ਼ ਦਾ ਵੀ ਫਾਇਦਾ ਹੋ ਜਾਊਗਾ, ਇੱਥੋਂ ਨਾ ਸਾਫ਼ ਦਿਸਣ ਲੱਗ ਜੂਗਾ। ਉਹ ਸੜਕ ਹੀ ਨਹੀਂ ਦੀਂਦੀ ਹੈਗੀ, ਮਤਲਬ ਇੰਨੀਆਂ ਟੇਕਾਂ ਕਿੱਕਰਾਂ ਹੋਈਆਂ ਨੇ। ਤੇ ਹੁਣ ਡੈਡੀ ਲੈ ਕੇ ਆ ਰਿਹਾ ਵਾ, ਤੇ ਇੱਧਰ ਮੈਂ ਵੱਡਾ ਗੇਟ ਖੋਲਤਾ, ਤੇ ਹੁਣ ਮੈਂ ਵੀ ਨਾਲ ਚਕਾ ਲਿਆ ਵਾ।
ਹੋਰ ਲਿਆਉਣਾ ਭਾਂ ਫੇਰ ਹੋ ਜਾਣਾ।
ਉੱਪਰੇ ਕੰਡੇ ਲੱਗੇ ਹੋਏ ਆ ਤੇ ਤੇ ਐਂ ਖਿੱਚ ਕੇ ਆਪਾਂ ਲੈ ਜਾਣੀਆਂ ਸਾਰੀਆਂ। ਬਹੁਤ ਵੱਡਾ ਵਾ ਇਹ। ਮੇਰੇ ਫੋਨ 'ਚ ਵੀਡੀਓ ਬਣ ਰਹੀ ਹੈ, ਇਸ ਕਰਕੇ ਇਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਗੀ, ਤੇ ਤੁਸੀਂ ਐਂ ਐਡਜਸਟ ਕਰ ਲਿਓ। ਪਹਿਲਾਂ ਕੁਰਸੀਆਂ ਵੀ ਚੱਕਣੀਆਂ ਪੈਣੀਆਂ ਨਾ ਇੱਥੋਂ। ਓਏ ਆਏ ਨਾਂਗੀ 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 ਗਈ ਗਾਇਸ। ਆਏ ਗੋਹਾ ਗਾਹਾ ਸਾਰਾ ਮਿੱਧੀ ਆ। ਆਏ ਮੇਰਾ ਹੱਥ ਦੁਖਣ ਲੱਗ ਗਿਆ। ਆਏ ਪਰ ਚਲੋ ਲੋ ਭਾਈ, ਹੱਥ ਦੁਖਣ ਲੱਗ ਗਿਆ।
ਕੰਡੇ ਲੱਗੇ ਨੇ ਇਹਦੇ ਤੇ। ਪਹਿਲਾਂ ਹੁਣ ਮੈਂ ਪਹਿਲਾਂ ਸਮਾਨ ਪਾਸੇ ਕਰਦੀ ਆ, ਕੁਰਸੀਆਂ ਤੇ ਆਹ ਗੋਹਾ। ਮੰਮੀ ਨੇ ਕਿਹਾ ਸੀ ਕਿ ਇਹ ਤਾਂ ਚੱਲ ਤੂੰ ਪਿੱਛੇ ਛੱਡਦੀ ਜਿੱਥੇ ਪਸ਼ੂ ਬੰਨੇ ਹੋਏ ਆ। ਉਹ ਮੰਮੀ ਕਹਿੰਦੀ ਤੂੰ ਢੇਰੀ ਲਾ ਦੀ, ਉਹ ਮੈਂ ਆ ਕੇ ਆਪੇ ਚੱਕ ਦੂੰਗੀ। ਚੱਕ ਤਾਂ ਮੈਂ ਦੇਣਾ ਸੀ ਪਰ ਕੋਈ ਚੁਕਾਉਣ ਵਾਲਾ ਹੈ ਨਹੀਂ ਗਾ। ਠੀਕ ਆ, ਤੇ ਮੰਮੀ ਕਹਿੰਦੀ ਤੂੰ ਉਹ ਰੱਖਦੀ ਹੈ ਨਾ ਸਾਈਡ ਤੇ। ਇਹਨਾਂ ਨੂੰ ਕਰਾਂ ਪਹਿਲਾਂ ਪਾਸੇ। ਚਲੋ ਬਈ, ਇੱਧਰ ਮੈਂ ਸਵੇਰੇ ਮਾਰੇ ਸੀ ਝਾੜੂ, ਢੇਰੀ ਚੱਕਣੀ ਵਾਲੀ ਆ। ਠੀਕ ਆ, ਹੋਰ ਤਾਂ ਕੀ ਚੱਕਣਾ। ਤੇ ਉਹ ਡੈਡੀ ਲੈ ਕੇ ਆ ਰਿਹਾ ਅਗਲਾ ਟੰਬਾ। ਕਿਹੜਾ? ਅੱਛਾ ਠੀਕ ਆ। ਉੱਥੇ ਡਾਈ ਵਾਲੀਆਂ ਵੀ ਬੋਰੀਆਂ ਪਈਆਂ, ਡੈਡੀ ਕਹਿੰਦਾ ਉਹਦੇ ਚ ਨਾ ਕੰਡੇ ਫਸ ਜਾਣ। ਲੋ ਇਸੇ ਹੈਗਾ ਦੂਜਾ ਟੰਬਾ ਆਪਣਾ। ਤੇ ਡੈਡੀ ਇਹਦੀ ਗੱਲ ਕਰਦਾ ਸੀਗਾ, ਇਹ ਜਿਹੜੀ ਕਣਕ ਦੇ ਨਾਲ ਨਹੀਂ ਜਿਹੜੀ ਮੈਂ ਤੁਹਾਨੂੰ ਦਿਖਾਉਂਦੀ ਸੀ ਮਸ਼ੀਨ ਵਾਲੇ ਵਲੌਗ 'ਚ, ਇਹ ਉਹ ਆ ਡਾਈ। ਹੋਰ ਇੱਧਰ ਵੀ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ। ਈ ਨਿਕਲੇ ਨਿਕਲੇ ਨਿਕਲੇ। ਚਲੋ ਫਿਰ ਮੈਂ ਸਾਰੀਆਂ ਇਕੱਠੀਆਂ ਕਰਦਾ ਤੇ ਫਿਰ ਵੀਡੀਓ ਬਣਾਉਂਗੀ। ਖੋਲਦੇ ਆ ਤੁਹਾਨੂੰ ਵੀ ਭਾਈ, ਗੇਟ ਛੋਟਾ ਨਾ, ਹਜੇ ਇਹਨਾਂ ਨੂੰ ਪਾਣੀ ਪਿਲਾਉਣਾ ਵਾ। ਉਪੜੇ ਆ ਗਈ। ਇਹ ਭਾਰੀ ਬੜੀ ਤਾਂ ਈ ਖਿੱਚੀ ਗਈ। ਉਹ ਸ਼ਿਟ, ਉੱਥੇ ਹੀ ਡਿੱਗ ਪਈ।
ਉਹ ਵੇ, ਉਹ ਵੀ ਸੱਪ ਬੈਠਾ, ਵੇਖ ਇੱਧਰ।
ਕਿੱਥੇ ਬੈਠਾ? ਆਵਾਂ ਥੱਲੇ, ਆਵਾਂ ਕਿ ਰਹਿਣ ਦਾ?
ਉਹ ਵੀ ਦੇਖ ਲਾ। ਆ ਜਾ।
ਗਾਇਸ ਸਾਨੂੰ ਸੱਪ ਮਿਲ ਗਿਆ।
ਉਹ ਵੇ, ਉਹ ਵੇ, ਉਹ ਵੇ, ਉਹ ਵੇ, ਉਹ ਵੇ।
ਕਿੱਧਰ? ਇੱਥੇ ਕੰਡੇ ਆ। ਇੱਧਰ ਨੂੰ ਨਾ ਆ ਜੇ ਮੇਰੇ ਵੱਲ ਭੱਜ ਕੇ।
ਨਹੀਂ ਨਹੀਂ, ਉਹ ਜਾਂਦਾ ਪਰਾਂ ਨੂੰ, ਪਰਾਂ ਨੂੰ ਜਾਂਦਾ।
ਹੈ ਕਿੱਥੇ ਆ?
ਹੋ ਗਿਆ, ਹੋ ਗਿਆ। ਜਾ ਜਾ ਪਰਾਂ।
ਇੱਧਰ ਨਾ ਆ ਜੇ। ਹਾਂ ਅੱਛਾ, ਹੋ ਜਾਂਦਾ। ਓ ਮਾਈ ਗॉड, ਡੈਡੀ ਇੱਧਰ ਨੂੰ ਨਾ ਆ ਜੇ। ਮੈਂ ਤਾਂ ਚੱਲੀ ਆ,
ਜੀ ਕੋਬਰਾ ਚੜ ਗਿਆ, ਚੜ ਗਿਆ, ਚੜ ਗਿਆ।
ਮੈਂ ਤਾਂ ਚੱਲੀ, ਮੈਨੂੰ ਤਾਂ ਡਰ ਲੱਗਦਾ। ਹਾਏ, ਕਿੱਡਾ ਵੱਡਾ ਸੱਪ ਸੀਗਾ। O M G, my God, oh my God. ਇੱਧਰ ਆਈ ਕੰਡਾ ਚੁੱਭ ਗਿਆ। ਉਹ ਘਰੇ ਵੜ ਗਏ ਉਹਨਾਂ ਦੇ।
ਨਹੀਂ, ਉਹ ਲੱਤ ਬੰਦ ਹੋ ਤੇ ਵਗ ਗਿਆ ਫਿਰ ਤਾਂ ਨਹੀਂ।
ਹਾਏ, ਕਿੱਡਾ ਵੱਡਾ ਸੀਗਾ।
ਚੱਲ ਲਿਆ ਤੂੰ ਟਾਹਣੀਆਂ ਖਿੱਚ ਕੇ।
ਲਿਆਉਣੀ ਆ,
ਉਹਦਾ ਰੱਖਿਆ ਹੋਇਆ।
ਰੱਖਿਆ ਹੋਇਆ। ਓਏ ਇਸਤਰੀ ਨੂੰ ਆ ਮੈਂ ਖਿੱਚ ਲਾਂ ਗਾਇਸ, ਫਿਰ ਵੀਡੀਓ ਬਣਾਉਣੀ ਆ। ਭਾਰੀ ਵਾਲੀ ਆ ਗਾਇਸ। ਸਾਰੀਆਂ ਟਾਹਣੀਆਂ ਖਿੱਚਦੀਆਂ, ਪੰਜ ਤੋਂ ਛੇ ਟਾਹਣੀਆਂ ਸੀ ਵੱਡੀਆਂ ਵੱਡੀਆਂ।
ਹੁਣ ਵਧੀਆ, ਹੁਣ ਨਹੀਂ ਹੁੰਦੀ ਗਾਂ। ਸਾਰੇ ਪੱਠੇ ਸਾਡੇ ਜੈਖਾਣੀ ਨੇ ਖਰਾਬ ਕਰਤੇ।
ਹਾਂ ਲੱਗ ਵੇਖ ਕੰਡਾ ਉਹਦੇ।
ਹਾਏ, ਕੰਡਾ ਸੀਗਾ ਇੱਧਰ ਹੀ ਲੰਘੇ ਸੀ ਸੱਪ।
ਹੁਣ ਨਹੀਂ ਮੈਂ ਆਏ ਕਰਨਾ ਚਾਹੀਦੇ ਉੱਥੇ।
ਹੁਣ ਨਹੀਂ ਹੁੰਦੀ।
ਉਹ ਇੱਟਾਂ ਹੀ ਚ ਵੜ ਗਿਆ।
ਅੱਗ ਤੁਸੀਂ ਲਾਈ ਆ? ਅੱਗ ਤੁਸੀਂ ਲਾਈ ਆ?
ਆਹੋ, ਤਾਂ ਹੀ ਫਿਰ ਆਪਾਂ ਹੀ ਪਾ ਦਿੱਤੇ।
ਹਾਂ, ਪੱਧਰ ਜਿਹਾ ਹੋ ਗਿਆ। ਉਹ ਅੱਗ ਕਰਕੇ ਭੱਜਿਆ ਹੋਣਾ,
ਆਹੋ, ਇੱਥੋਂ ਹੀ ਨਿਕਲਿਆ, ਵਿੱਚੋਂ ਹੀ ਨਿਕਲਿਆ।
ਸੇਕ ਆ ਗਿਆ ਹੋਣਾ।
ਹੂੰ, ਇੱਥੇ ਵਿੱਚ ਘਾਹ ਚ ਵੜ ਗਿਆ।
ਕਹਿੰਦਾ ਉਹ ਮਸਾਂ ਤਾਂ ਜੇਠ ਹਟ ਗਿਆ, ਫਿਰ ਜੇਠ ਹਟ ਆ ਗਿਆ, ਫਟਾਫਟ ਨਿਕਲਿਆ ਬਾਹਰ।
ਹਾਂ, ਆਹ ਨਿਕਲ ਗਿਆ।
ਚਲੋ ਹੁਣ ਆਪਾਂ ਜਾਂਦੇ ਹਾਂ ਅੰਦਰ।
ਇਹ ਕੀ ਸੋਹਣੇ ਪੱਠੇ ਸੀ, ਆਹ ਐਡੇ ਐਡੇ ਪੱਠੇ ਸੀ। ਇੱਕ ਵਾਰੀ ਰੇਹ ਪਾ ਕੇ ਡੱਕ ਲੱਗ ਗਈ।
ਸਾਰੇ ਖਾ ਗਏ। ਇੱਥੇ ਬਹੁਤ ਵੱਡੇ ਵੱਡੇ ਸੀ ਛਾਂ ਤੇ।
ਚੱਲ ਕੋਈ ਨਾ, ਉਹ ਸਿੱਟੇ ਨਹੀਂ ਆਉਂਦੇ, ਗਊਸ਼ਾਲਾ ਇਹੀ ਖਾਲੀ ਬਹੁਤ ਆ।
ਹੂੰ,
ਆਪਾਂ ਕਿਹੜਾ ਚੱਲਦੇ ਹੁੰਦੇ। ਹੁਣ ਤੇਰੇ ਘੱਟ ਦੇ ਮੇਰਾ ਦੱਸ ਨੂੰ
ਓਏ ਹਾਂ,
ਨਾ ਸਬਜ਼ੀ ਵੀ ਘੁੱਟਣ ਵਾਲੀ।
ਕੱਚੇ ਤਾਂ ਨਹੀਂ ਹੁਣ ਲੱਗੂਗਾ ਟਾਈਮ ਲੱਗਦਾ ਹਜੇ। ਦੇਖੋ
ਚੱਲ ਆ ਜਾ ਤੂੰ ਇੱਧਰ ਆ ਜਾ ਹੁਣ ਬਾਹਰ।
ਕੱਚੇ ਹਜੇ ਤਾਂ।
ਆ ਜਾ।
ਇਵੇਂ ਤਾਂ ਹੁਣ ਆਈਂ ਲੱਗੀ ਜਾਂਦਾ ਮੇਰੇ ਪੈਰਾਂ 'ਚ ਸੱਪ ਮੜ ਕੇ ਕੋਈ ਘਾਹ ਲੱਗਦਾ ਨਾਲ ਵਹਿਮ ਜਿਹਾ ਹੋ ਜਾਂਦਾ ਨਾ ਫਿਰ। ਚਲੋ ਹੁਣ ਆਪਾਂ ਕਰਤਾ।
ਕੰਡੇ ਕੁੰਡੇ ਇੱਥੇ ਚੱਕ ਦੇ ਮੈਂ।
ਚਲੋ ਗਾਇਸ,
ਆ ਕੰਡੇ ਚੱਕ ਕੇ ਜਿਹੜੇ ਆ ਪਏ। ਲੈ ਪਸ਼ੂ ਕੱਢਾਂ ਬਾਹਰ ਮੈਂ।
ਚੱਕਦੇ ਹਾਂ। ਇਹ ਹੈਗਾ ਜੀ ਆਪਣਾ, ਚੱਕਿਆ ਨਹੀਂ?
ਰਮਣ ਲਾਇਆ ਫੋਨ, ਚੱਕ ਲਿਆ।
ਅੱਛਾ, ਇਹ ਹੈਗਾ ਜੀ ਆਪਣਾ ਤੀਜਾ ਟੋਕਰਾ।
ਮੈਂ ਕਿਹਾ ਦਾ, ਕਹਿੰਦਾ ਉੱਥੇ ਹੀ ਪਿਆ। ਮੈਂ ਕਿਹਾ ਫਿਰ ਪ੍ਰੀਤ ਨੇ ਮੈਂ ਕਿਹਾ ਕਹਿੰਦਾ ਕੀ ਕਰਨਾ?
ਅੱਛਾ ਹਾਂ, ਉਹ ਜਦੋਂ ਜਾਣ ਲੱਗੇ ਸ਼ੋਕਟਰੀ ਵੱਢੇ ਸੀ ਨਾ, ਉਹਦੇ ਮੈਂ ਹੀ ਰੱਖਿਆ ਸੀ ਚੱਕ ਕੇ।
ਹਾਂ, ਉਹਦਾ ਕੀ ਕਰਨਾ? ਮੈਂ ਕਿਹਾ ਗਾਂ ਹੀ ਦੇ ਵਿੱਚ ਫਿਰ ਕਹਿੰਦਾ ਮੈਂ ਉਹ ਕਿੱਧਰ? ਮੈਂ ਕਿਹਾ ਉੱਥੋਂ ਹੁਣ ਵੜ੍ਹ ਕੇ ਦਿਖਾਵੇ।
ਲੋ ਗਾਇਸ, ਗੋਹਾ ਆਪਾਂ ਚੜਤਾ, ਪੰਜ ਗੇੜ ਲੱਗੇ ਸੀਗੇ। ਠੀਕ ਹੈ, ਤੇ ਇੱਥੇ ਝਾੜੂ ਮੈਂ ਮੋਟਾ ਮੋਟਾ ਮਾਰਤਾ ਸਾਰਾ। ਤੇ ਹੁਣ ਮੈਂ ਅੰਦਰਲਾ ਕੰਮ ਵੀ ਕਰਨਾ ਵਾ, ਸਬਜ਼ੀ ਵੀ ਧਰਨੀ ਆ ਜੀ। ਗਾਇਸ, ਉਹਤੇ ਮੱਖੀਆਂ ਵਾਲੀਆਂ ਬਹਿ ਰਹੀਆਂ ਨੇ ਮੱਝ ਦੇ। ਹੁਣ ਸਪਰੇਅ ਜੀ ਮਾਰਦਾ ਮੂੰਹ ਤੋਂ ਛੁੱਟ ਕੇ, ਬਾਕੀ ਮਾਰਦਾ ਢੱਡ ਢੁੱਡ ਤੇ, ਥਣਾ ਥੁਣਾ ਤੇ ਵੀ ਮਾਰਦੇ। ਠੀਕ ਆ, ਚੱਲ ਦੂਜੇ ਪਾਸੇ ਉਹ ਇੱਥੇ ਵੀ ਮਾਰਦੇ ਥੋੜ੍ਹਾ ਜਿਹਾ ਢੱਡ ਤੇ। ਚੱਲ ਪਾਸਾ ਵੱਟ, ਓਸ਼, ਚੱਲ ਚੱਲ ਚੱਲ, ਪਰ ਘੱਟ ਜਾਣਗੀਆਂ। ਇਹ ਪਤਾ ਨਹੀਂ ਇਹਦੇ ਤੇ ਹੀ ਬਹਿੰਦੀਆਂ ਵਾ, ਬਾਕੀ ਹੋਰ ਤੇ ਨਹੀਂ ਇੰਨੀਆਂ ਬਹਿੰਦੀਆਂ। ਭੁੱਸਰੀ ਪਈ ਐ। ਇੱਧਰ ਹਾਰੀ 'ਚ ਅਸੀਂ ਦਾਲ ਧਰੀ ਸੀ, ਸਵੇਰੇ ਧਰਤੀ ਸੀ ਗਿਆਰਾਂ ਕੁ ਵਜੇ, ਤੇ ਹੁਣ ਬਣ ਗਈ ਆ। ਤੇ ਹੁਣ ਬਸ ਇਕੱਲਾ ਇਹਨੂੰ ਤੜਕਾ ਲਾਉਣਾ ਵਾ। ਜੇ ਭਾਂਡੇ ਧੋਣ ਵਾਲੇ ਆ ਤੇ ਮੈਂ ਫਟਾਫਟ ਭਾਂਡੇ ਧੋ ਲਾਂ, ਟਾਈਮ ਲੈਪ 'ਤੇ ਲਾ ਦਿੰਦੀ ਹਾਂ। ਅਤੇ ਬਾਕੀ ਪਸ਼ੂਆਂ ਦਾ ਕੰਮ ਤਾਂ ਮੈਂ ਵਗੈਰਾ ਨਿਬੇੜ ਦਿੱਤਾ ਸੀ।